ਲੋ ਬਾਈ, ਜਿਹੜੇ ਬਾਈ ਕਹਿੰਦੇ ਨਾ ਇਹਦੇ ਵਿੱਚ ਛੇਕ ਆਪਾਂ ਕਰਦੇ ਚੈੱਕ, ਮਾੜਾ ਜਿਹਾ ਮੈਂ ਲਿਆਂਦਾ ਪੰਪ ਆਹ, ਵੀ ਇਹਨਾਂ ਕੋਲ ਟੋਟਾ ਦਾ ਕਰਿਓ ਜੀ ਮਾੜਾ ਚੈੱਕ, ਦਿਖਾਇਓ ਕਰਕੇ।
ਇਹ ਚੱਲਣੀ ਕਿੱਦਾਂ ਜੀ?
ਉਹ ਇੱਧਰ ਤੇ ਬਟਨ ਹੈ ਜੀ।
ਅੱਛਾ।
ਹਾਂ, ਇਹ ਦੋ ਬਟਨ ਉੱਪਰੋਂ ਚੱਕਦੇ ਤਾਂ ਸਪੀਡ ਕੇ ਚੱਲੂਗੀ, ਉਹਨੂੰ ਗੋਲ ਨੂੰ ਘੁਮਾ ਦਿਓ ਤਾਂ ਹਿਸਾਬ ਕੇ ਚੱਲੂਗਾ।
ਇਹ ਵਾਲਾ ਬਟਨ?
ਹਾਂਜੀ, ਦੋਨੇ ਚੱਕ ਦੋ ਉੱਪਰ ਨੂੰ। ਅੱਛਾ, ਅੱਛਾ, ਆਹ ਪੈਂਦਾ ਜੀ ਫੁਆਰਾ, ਠੀਕ ਹੈ। ਬਰੀਕ ਬਰੀਕ ਛੇਕ ਹੈ ਜ਼ਿਆਦਾ। ਹਾਂ, ਵਾਕਈ ਹੈ, ਵਾਕਈ ਠੀਕ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ। ਬੈਠੇ ਜੀ ਮੋਟਰ ਪਰ ਵੀ ਮੌਸਮ ਵਿਗੜਿਆ ਪਿਆ ਜ਼ਿਆਦਾ ਅੱਜ, ਹਵਾ ਚੱਲਦੀ ਆ ਪੂਰੀ, ਠੰਡ ਹੈ ਨਾ ਅੱਜ ਪੂਰੀ ਜ਼ੋਰਾਂ ਪਰ ਹੈ। ਵੀ ਜਿਹੜਾ ਮੀਂਹ ਵਾਲਾ ਕੰਮ ਦਾ ਮੀਂਹ ਨਹੀਂ ਆਪਣੇ ਪਿਆ ਹੈਗਾ, ਮੀਂਹ ਤੇ ਬਚਾਓ ਹੈ। ਪਰ ਹੁਣ ਬੱਦਲ ਜਿਹਾ ਲੱਗਦਾ ਗਾੜ੍ਹਾ ਜਿਹਾ ਹੁੰਦਾ, ਤਕਰੀਬਨ 12:30, 12:45 ਦਾ ਟਾਈਮ ਹੋਇਆ ਹੋਇਆ ਵੀ ਬੱਦਲ ਜਾਂਦਾ ਹੈਗਾ, ਵੱਧਦਾ ਗਾੜ੍ਹਾ ਜਿਹਾ ਹੁੰਦਾ, ਇਹ ਨਹੀਂ ਪਤਾ ਵੀ ਧੁੰਦ ਦੇ ਬੱਦਲ ਹੈ। ਵੀ ਜਿਹੜੀ ਧੁੰਦ ਤੀ ਕੱਲ੍ਹ 6 ਕੁ ਵਜੇ ਹੀ ਪਿੰਡ ਦੇ ਵਿੱਚ ਧੁੰਦ ਐਂ ਵੜ ਗਈ, ਪਤਾ ਨਹੀਂ ਇੱਕੇ ਲੱਖ ਹਨੇਰਾ 'ਚ ਕਿੱਥੇ ਦੇ ਆ ਗਿਆ ਹਵਾ ਦੇ ਗੈਲੇ। ਪਰ ਸਵੇਰੇ ਧੁੰਦ ਘੱਟ ਤੀ, ਉਹੀ ਧੁੰਦ ਮੈਨੂੰ ਲੱਗਦੀ ਵੀ ਉੱਪਰ ਚੜ੍ਹੀ ਵੀ ਆ, ਬੱਦਲ ਜੇ ਤਾਂ ਹੀ ਲੱਗਦੇ ਆ। ਵੀ ਮੀਂਹ ਵਾਲਾ ਕੰਮ ਕੋਈ ਨਹੀਂ ਲੱਗਦਾ, ਮੀਂਹ ਵਾਲਾ ਤਾਂ ਹੁਣ ਚਾਂਸ ਦਿਖਾਇਆ ਵੀ ਨੈੱਟ ਵੀ ਨਹੀਂ ਦਿਖਾਉਂਦਾ ਹੈਗਾ। ਵੀ ਪੈ ਲਿਆ ਇੱਧਰ ਖੰਨੇ ਕੰਨੀ ਨੂੰ ਪੈ ਲਿਆ, ਬਲਾਚੌਰ ਕੰਨੀ ਨੂੰ ਪੈ ਲਿਆ ਮੀਂਹ, ਪਰ ਸਾਡੇ ਬਚਾਓ ਹੈ, ਵਧੀਆ ਬਚ ਗਿਆ, ਇੱਥੇ ਪਿਆ ਨਹੀਂ ਹੈਗਾ ਮੀਂਹ, ਠੀਕ ਹੈ। ਪਰ ਹਵਾ ਚੱਲਦੀ ਹੈ ਬਹੁਤ, ਹਵਾ ਗੈਲੇ ਠੰਡ ਆ ਹੁਣ ਜਿਹੜੀ ਹੈਗੀ ਆ, ਠੰਡੀ ਹਵਾ ਚੱਲਦੀ ਐ ਐਨ ਪੂਰੀ, ਪੂਰੇ ਜ਼ੋਰਾਂ ਪਰ ਹੁਣ ਠੰਡ। ਨਹੀਂ ਵਿੱਚ ਦੋ ਤਿੰਨ ਦਿਨ ਨਿੱਘ ਜਿਹਾ ਰਿਹਾ, ਜਿਹੜੀ ਹਵਾ ਦੀ ਚੱਲਦੀ ਸੀ ਉਹਦੇ ਕਰਕੇ ਵੀ ਨਿੱਘ ਜਿਹਾ ਰਿਹਾ ਤੇ ਗਰਮੈਸ਼ ਜਿਹੀ ਹੋਈ ਵੀ ਤੀ, ਜਿੱਕਣਾ ਮੀਂਹ ਦੱਸਿਆ ਉਹਦੇ ਹਿਸਾਬ ਨਾਲ ਵੀ। ਪਰ ਠੀਕ ਹੈ, ਲੰਘ ਗਿਆ ਮੀਂਹ ਵਾਲਾ ਕੰਮ ਜਿਹੜਾ ਹੈਗਾ ਦਾ ਵੀ ਹੁਣ ਹਵਾ ਦਾ ਫੜਾ ਫੜਾ ਠੰਡ ਹੈਗੀ ਆ। ਚਲੋ ਠੰਡ ਠੀਕ ਹੈ, ਜਿੰਨੀ ਕੁ ਪੈਂਦੀ ਹੈ ਵਧੀਆ ਹੀ ਹੈ। ਵੀ ਪਹੁੰਚੇ ਵੇ ਇੱਧਰ ਖੇਤਾਂ ਵਿੱਚ, ਫਸਲ ਬਾੜੀ ਹੈ ਜਿਹੜੀ ਬਹੁਤ ਵਧੀਆ, ਬਹੁਤ ਵੀਰਾਂ ਦੇ ਫੋਨ ਵੀ ਆਉਂਦੇ ਆ, ਪਾਪੂਲਰਾਂ ਵਾਲੇ ਵੀ ਆਏ, ਚਲੋ ਆਪਾਂ ਨੇ ਉਹਨਾਂ ਦਾ ਵੀ ਹੱਲ ਕਰਿਆ, ਜਿੰਨੀ ਗੱਲ ਆਪਾਂ ਕਰ ਸਕਦੇ ਬਾਈ, ਮਦਦ ਜ਼ਰੂਰ ਕਰੀਦੀ ਆਪਾਂ ਕਰਦੇ ਆ। ਵੀ ਚਲੋ ਕਿਸੇ ਨੇ ਛੱਟੀ ਵੱਧ ਘੱਟ ਕਰਨੀ, ਆਪਾਂ ਸਾਰਾ ਕੁਝ ਕਰਿਆ। ਵੀ ਹੁਣ ਤਕਰੀਬਨ ਤਿਆਰ ਆ, ਜਿਨ੍ਹਾਂ ਨੂੰ ਆਪਾਂ ਨੇ ਬੁੱਕ ਕਰਾਈਆਂ ਵਾ ਛੱਟੀਆਂ, ਹੁਣ ਉਹਨਾਂ ਨੂੰ ਵੀ ਮਿਲ ਜਾਣੀਆਂ ਛੱਟੀਆਂ ਇੱਕ ਅੱਧੇ ਦਿਨ ਦੇ ਵਿੱਚ ਵਿੱਚ। ਬਾਬੂ ਨਾਲ ਅੱਜ ਗੱਲ ਹੋਈ ਤੇ ਆਪਣੀ, ਉਹ ਕਹਿੰਦੇ ਵੀ ਹੁਣ ਤੁਹਾਡੀ ਓ ਵਾਰੀ ਆ, ਆਪਾਂ ਜਿਨ੍ਹਾਂ ਵੀ ਤੁਹਾਡੇ ਵਾਲੇ ਨੰਬਰ ਚੱਕਣੇ ਆ ਵੀ ਉਹਨਾਂ ਨੂੰ ਦੇ ਦੇਣੇ ਛੱਟੀਆਂ। ਚਲੋ ਜੇ ਛੱਟੀਆਂ ਬਾਈ ਆਪਣੀਆਂ ਲਿਜਾ ਕੇ 5-7 ਦਿਨ, 10 ਦਿਨ, 15 ਦਿਨ ਪਾਣੀ ਵਿੱਚ ਖੜ੍ਹੀਆਂ ਕਰ ਲਿਓ, ਜੇ ਅਟਕ ਕੇ ਲਾਉਣੀ ਹੋਈਆਂ, ਜੇ ਪਹਿਲਾਂ ਹੀ ਲਾਉਣੀ ਆਪਣੇ ਜਦ ਮਰਜ਼ੀ ਲਾ ਦਿਓ। ਵੀ ਇਹ ਕੋਈ ਚੱਕਰ ਨਹੀਂ ਹੈਗਾ ਵੀ ਇਹ ਛੱਟੀ ਅਸੀਂ ਹਾਲੇ 10 ਦਿਨ ਨੂੰ ਲਾਉਣੀ ਸੀ, ਸਾਨੂੰ ਪਹਿਲਾਂ ਛੱਟੀ ਮਿਲ ਗਈ ਆਪਣੇ ਕੋਲ, ਪਾਣੀ ਦੇ ਵਿੱਚ ਖੜ੍ਹਾ ਲਓ ਉਹਨਾਂ ਨੂੰ। ਜਿੰਨੇ ਆ ਪਾਣੀ ਦੇ ਵਿੱਚ ਖੜੋਗੇ ਬਹੁਤ ਫਾਇਦਾ ਛੱਟੀ ਨੂੰ। 10 ਦਿਨ ਖੜ੍ਹ ਜਾਵੇ, 15 ਦਿਨ ਖੜ੍ਹ ਜਾਵੇ, ਛੱਟੀ ਨੇ ਫੁੱਟਣਾ ਨਹੀਂ ਇੰਨੀ ਛੇਤੀ। ਮਾਰਚ ਵਿੱਚ ਜਾ ਕੇ ਛੱਟੀ ਨੇ ਫੁੱਟਣਾ। ਪਹਿਲਾਂ ਛੱਟੀ ਜਿਹਨੇ ਵੀ ਲਾਉਣੀ ਆ, ਆਪਣੀਆਂ ਬੁੱਕ ਕਰਾਈਆਂ ਵੀ ਆ, ਪਾਣੀ 'ਚ ਖੜ੍ਹਾਇਓ ਉਹਨਾਂ ਨੂੰ, ਖੜ੍ਹਾ ਕੇ ਫੇਰ ਲਾਇਓ। ਜੇ ਆਪਾਂ ਲਿਜਾ ਕੇ ਜਦੇ ਸਿੱਧੀ ਲਾਉਂਦੇ ਪਾਣੀ 'ਚ ਇਹ ਖੇਤ ਨੂੰ ਲਾ ਦਿਓ, ਫੇਰ ਵੀ ਛੱਟੀ ਦਾ ਸੁੱਕਣ ਦਾ ਚਾਂਸ ਹੈ। ਜਿਹੜੀ ਆਪਾਂ ਨੇ ਪਾਣੀ 'ਚ ਖੜ੍ਹਾ ਕੇ ਲਾਉਣੀ ਆ, ਉਹਦਾ ਬਹੁਤ ਫਾਇਦਾ ਰਹਿੰਦਾ। ਵੀ ਚਲੋ ਬਾਕੀ ਦਿਖਾਉਂਦੇ ਜੀ ਆਪਾਂ ਤੁਹਾਨੂੰ ਹੋਰ ਕਾਰੋਬਾਰ ਜਿਹੜੇ ਦਿਖਾਉਣੇ। ਬਾਕੀ ਆਪਾਂ ਜਾਨ ਮਹਲ ਦਾ ਤੁਹਾਨੂੰ ਮਕਾਨ ਦਿਖਾਇਆ ਕੱਲ੍ਹ, ਵੀ ਇੱਕ ਨਵੇਂ ਪ੍ਰੋਜੈਕਟ ਕਰਿਆ ਉਹਨਾਂ ਨੇ ਜਿਹੜਾ ਸਿਉਂਕ ਵਾਲਾ, ਕਿ ਉਹ ਸਾਡੇ ਤਾਂ ਇੱਥੇ ਪੈਂਦੀ ਦੇਖੀ ਨਹੀਂ ਅਸੀਂ ਦਵਾਈ ਕਦੇ, ਨਾ ਪਾਈ ਹੈ ਕਿਸੇ ਨੇ। ਵੀ ਖੇਤਾਂ ਵਿੱਚ ਤਾਂ ਚਲੋ ਰਲਾ ਕੇ ਗੇਰੀ ਆ ਰੇਹ ਪੱਤ ਵਿੱਚ ਇੱਕ ਦੋ ਕੁ ਵਾਰ, ਜੇ ਕਿਸੇ ਖੇਤ 'ਚ ਨਹੀਂ, ਸਾਡੇ ਸਿਉਂਕ ਦਾ ਇੰਨਾ ਹੈ ਵੀ ਨਹੀਂ।
ਵੀ ਉਹ ਉਹਨਾਂ ਨੇ ਕੱਲ੍ਹ ਗਲੀਆਂ 'ਚ ਕੱਢ ਕੇ ਦਵਾਈ ਪਾਈ ਤੇ ਮੈਂ ਤੁਹਾਨੂੰ ਦਿਖਾਈ ਆ ਵੀਡੀਓ ਦੇ ਵਿੱਚ ਪੈਂਦੀ ਸੀ। ਅੱਜ ਕਹਿੰਦੇ ਪਾਇਪ ਪਾਉਣੇ ਆ, ਵੀ ਅੱਜ ਉਹ ਆਉਣੇ ਵਾਲੇ ਪਾਇਪ ਪਾਉਣ ਵਾਲੇ, ਤੁਹਾਨੂੰ ਦਿਖਾਵਾਂਗੇ ਪਾਇਪ ਜਿਹੜੇ ਪਾਉਣੇ ਆ ਉਹਨਾਂ ਨੇ ਵੀ ਕਿਵੇਂ ਦੇ ਆ। ਉਹ ਕਹਿੰਦੇ ਕੋਈ ਛੇਕ ਆ ਉਹਦੇ ਵਿੱਚ, ਉਹ ਆਪਾਂ ਸਾਰਾ ਚੈੱਕ ਕਰੂੰਗੇ, ਦਿਖਾਵਾਂਗੇ ਜਿੱਕਣਾ ਜਿੱਕਣਾ ਪਾਇਆ ਉਹਨਾਂ ਨੇ, ਜਿੱਕਣਾ ਜੁਆਇੰਟ ਕਰੇ, ਕਿਹੜੀ ਗੱਲਬਾਤ ਹੈ, ਕਿੱਕਣਾ ਹੋਣੀ ਆ, ਸਾਰਾ ਤੁਹਾਨੂੰ ਵੀਡੀਓ ਦਿਖਾਵਾਂਗੇ। ਵੀ ਚਲੋ ਠੀਕ ਹੈ, ਦਿਖਾਉਂਦੇ ਬਾਕੀ ਕਾਰੋਬਾਰ ਜਿਹੜੇ ਹੈਗੇ ਆਪਣੇ। ਲੋ ਬਾਈ, ਲੱਗ ਗਈ ਪਾਈਪ ਲਾਈਨ ਪੈਣ, ਜੁਆਇੰਟ ਲੱਗ ਗਏ। ਇਹਦੇ 'ਚ ਫੁਆਰਾ ਫੂਰਾ ਦਿਖਦਾ ਹੈ, ਦਿਖਦਾ ਨਹੀਂ ਛੇਕ? ਜਿਹੜੇ ਛੇਕ ਹੁੰਦੇ ਦਿਖਦੇ ਨਹੀਂ ਮਹਾ।
ਇਹ ਬਰੀਕ ਛੇਕ ਹੁੰਦੇ ਆ ਜੀ।
ਅੱਛਾ, ਸਾਰੀ ਆਪੇ ਫੁਆਰਾ ਮਰ ਜੂਗਾ, ਹੈਂ?
ਇਹ ਸਾਰਾ ਹੀ ਫੁਆਰਾ ਹੈ ਜੀ।
ਹੁਣ ਤੁਸੀਂ ਚੈੱਕ ਕਰਾ ਕੇ ਜਾਓਗੇ ਸਾਨੂੰ।
ਕਰ ਲਓ ਜੀ, ਹੁਣੇ ਟੋਟਾ ਵੱਢ ਦਿੰਦੇ ਇੱਕ। ਟੂਟੀ ਤੇ ਲਾਓ ਚੈੱਕ, ਉਹਦੇ ਨਾਲ ਨਾਲੇ ਫੁਆਰਾ ਵੱਜਣਾ, ਪਤਾ ਲੱਗ
ਨਾ, ਮੈਂ ਉਹੀ ਕਹਿੰਦਾ, ਇਹ ਤਾਂ ਮੈਨੂੰ ਤਾਂ ਐਂ ਲੱਗਦਾ ਸਾਰੇ ਸਾਫ਼ ਹੈ। ਇਹਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ ਜੇਕਰ ਆਪਾਂ ਦਵਾਈ ਜਾਂ ਛੱਡਣੀ ਹੈ, ਆਹ ਜਿਹੜੀ ਮਿੱਟੀ ਦਵੇ ਨਾ ਕਿਤੇ ਬਾਅਦ ਚ ਫਰਸ਼ ਤੇ?
मिट्टी में पड़नी है सर, ये कंक्रीट हो जाती है, कंक्रीट ऊपर नहीं पड़ती है।
ਅੱਛਾ।
हाँ जी, केवल मिट्टी में पड़ती है।
ਠੀਕ ਹੈ।
ਇਹ ਕਿਹੜਾ ਹੁਣੇ, ਇਹ ਤਾਂ ਸਰ ਜੀ ਜ਼ਿਆਦਾ ਜ਼ਿਆਦਾ ਲਾ ਲਓ ਕਿ ਤੁਸੀਂ ਕਿੰਨਾ, ਇੱਕ ਬਾਲਟੀ।
क्या केमिकल?
ਹਾਂ।
ਅੱਛਾ, ਅੱਛਾ।
ना, ना, कम से कम इसमें पड़ जाएगा दो ड्रम।
ਦੋ ਡਰਮ।
ਇਹ ਨਹੀਂ, ਇੱਕ ਪੋਰਸ਼ਨ, ਇੱਕ ਤੋਂ।
सारी पूरे एरिया में, एरिया।
ਪੂਰੇ ਏਰੀਆ ਦੀ ਗੱਲ ਨਹੀਂ ਕਰਦਾ ਮੈਂ, ਇੱਕ ਜਿੱਦਾਂ ਹੁਣ ਆਪਾਂ ਆਹ ਜੋੜ ਪਾਇਆ।
इसमें जितने मर्जी केमिकल डालोगे ना, ये कभी फुल नहीं होगी, क्योंकि केमिकल निकलता रहेगा ना, फुहारा मारती रहेगी।
ਯਾਨੀ ਇਹਨਾਂ ਦਾ ਕਨੈਕਸ਼ਨ ਇਕੱਠਾ ਹੀ ਹੋਊਗਾ ਸਾਰਾ?
नहीं, ये
ਕੱਲੇ ਕੱਲੇ ਅਲੱਗ ਅਲੱਗ?
ਇਹਦਾ ਕਨੈਕਸ਼ਨ ਅਲੱਗ ਹੈ ਜੀ।
ਅੱਛਾ।
इधर उधर पे रखा हूँ मैं बाहर वाले पे।
ਠੀਕ ਹੈ।
ਇਹ ਕਮਰਾ ਔਰ ਬਾਥਰੂਮ ਹੀ ਰਹੇਗਾ ਜੀ ਬਸ।
ਠੀਕ ਹੈ। ਮੈਂ ਤਾਂ ਕਿਹਾ ਕਿਤੇ ਇੱਕ ਜਗ੍ਹਾ ਕਰਕੇ ਸਾਰੇ ਮਕਾਨ 'ਚ ਘੁੰਮੂਗਾ।
ਨਹੀਂ, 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 ਉਹਦਾ ਅਲੱਗ ਹੈ ਜੀ। ਉਹ ਇਹਨਾਂ ਦਾ ਜੋੜ।
ਉਹ ਬਾਈ ਕਹਿੰਦੇ ਬਰੀਕ ਛੇਕ ਵਾਲੀ ਉਹ ਹੈ। ਚਲੋ ਆਪਾਂ ਕਰਾਂਗੇ ਚੈੱਕ ਵੀ ਇਹਨਾਂ ਨੂੰ ਕਰਕੇ ਦੇਖਾਂਗੇ।
ਵੱਢ ਦੇ, ਲਾ ਲਾ।
ਮੈਂ ਇਹਨੂੰ ਪ੍ਰੈਸ਼ਰ ਵਾਲਾ ਲਾ ਕੇ ਦੇਖਦੇ ਇੱਕ ਵਾਰ ਜੁਗਾੜ ਜਿਹਾ। ਦਿਖਦਾ ਤਾਂ ਹੈ ਨਹੀਂ, ਬਰੀਕ ਛੇਕ ਹੋਣੇ। ਚਲੋ।
ਯਾਰ, ਮੈਂ ਟੀ ਲੈ ਕੇ ਆਇਆ।
ਚਾਰੇ ਪਾਸੇ ਕਮਰੇ ਦੇ ਇੱਕ ਲਾਈਨ ਗੱਭੇ ਨੂੰ। ਇਹ ਜੀ ਵਿਛ ਗਿਆ। ਬਾਥਰੂਮਾਂ 'ਚ ਵੀ ਸਾਰਿਆਂ 'ਚ ਘੁਮਾ ਤਾ ਇਹਨਾਂ ਨੇ। ਆਹ ਇੱਧਰ ਹੀ ਬਾਥਰੂਮ 'ਚ ਘੁਮਾਇਆ ਵਾ। ਆਹ ਏਸੀ ਵਾਲਾ ਪਾਣੀ ਦੇ ਪਾਈਪ ਵੀ ਕੱਲ੍ਹ ਮਿਸਤਰੀ ਕੱਢ ਗਿਆ। ਵੀ ਇੱਥੇ ਜਿਹੜੀ ਚੀਜ਼ ਨਵੀਂ ਮਿਲਦੀ ਹੈ ਸਾਨੂੰ ਦੇਖਣ ਨੂੰ। ਆਹ ਵੀ ਏਸੀ ਵਾਲਾ ਕੱਢ ਗਿਆ। ਆਹ ਇਹਨਾਂ ਨੇ ਪਾ ਤੇ ਇੱਥੇ ਆਪਣੇ। ਇਹ ਜਿਹੜੇ ਪਾਈਪ ਪਾਏ ਜੀ, ਇਹ 'ਚ ਸਿਉਂਕ ਦੀ ਦਵਾਈ ਜਿਹੜੀ ਆਪਣੀ ਕੱਢਣੀ ਹੁੰਦੀ ਨਾ, ਇਹ ਜੁਆਇੰਟ ਦੇ ਉੱਤੇ ਕੱਲੇ ਕੱਲੇ ਕਮਰਾ ਅਲੱਗ ਅਲੱਗ ਸਿਸਟਮ ਹੈ।
ਉਹ ਵੀ ਘੁੰਮ ਗਿਆ ਸਾਰੀ ਇੱਧਰ ਨੂੰ। ਤੇ ਵੀ ਬਾਥਰੂਮ 'ਚ ਆਹ ਟੋਟਾ ਹੋਰ ਆ ਵੈਸੇ। ਚਲੋ ਨਹੀਂ, ਆਪਾਂ ਦੇਖਦੇ ਆ, ਕਰਦੇ ਚੈੱਕ ਵੀ ਕਰਕੇ ਦੇਖਾਂਗੇ।
ਓਏ ਇੱਕ ਚ ਪਾ। ਪਾ ਲਾਇਆ। ਮੈਂ ਤੇਰੇ ਕਹਿਣ ਤੇ ਫਿਰ ਤੈਨੂੰ ਹੱਥ ਲਾ ਲਿਆ।
ਤੁਸੀਂ ਬੰਦਾ ਫਸਾ ਤਾ ਲੱਗਦਾ, ਠੇਕਾ ਦੇ ਕੇ 4000 ਚ, ਮੈਂ ਦੱਸਤਾ। ਫਸ ਗਿਆ ਤੂੰ।
ਨਹੀਂ, ਨਹੀਂ, ਹੁਣ ਤਾਂ ਕੰਮ ਸੌਖਾ ਹੀ ਹੈ।
ਹੈਂ?
ਹੁਣ ਤਾਂ ਸੌਖਾ ਹੀ ਹੈ।
ਉਹ ਟਾਈਮ ਵੀ ਦੇਖ ਲੈ, 3 ਤਾਂ ਵੱਜ ਗਏ, ਹੁਣ ਸੌਖਾ ਕਦ ਹੋਊਗਾ? ਦਿਹਾੜੀ ਤਾਂ ਗਈ। ਹੈਂ?
ਮੈਂ ਤਾਂ ਹੀ ਕਿਹਾ, ਮੈਂ ਇੱਕ ਵਾਰ ਸੱਬਲ ਮਾਰ ਕੇ ਵੀ ਦੇਖ ਲੈ।
ਇਹ ਹਾਂ, ਇੱਥੇ ਫਸਣਾ ਨਾ। ਆ ਬਾਈ ਦੂਆ ਫਰਸ਼ ਭੰਨਣ ਲੱਗਿਆ, ਇੱਕ ਭੰਨਿਆ ਨਾ ਉੱਪਰ, ਆ ਦੂਆ ਹਲੇ ਖਣੀ ਤੀਆ ਵੀ ਨਿਕਲਿਆ ਵੇ। ਉਹ ਤਾਂ ਕਹਿੰਦਾ ਵੀ ਰੇਤਾ ਮੈਨੂੰ ਨਹੀਂ ਲੱਗਦਾ, ਰੇਤਾ ਥੱਲੇ ਤਾਂ ਡਾਕਰ ਜ਼ਮੀਨ ਆਉਣੀ ਆ।
ਨਾ, ਮਿੱਟੀ ਤੇ ਪੱਕੀ ਹੋ ਗਈ ਮੇਰੇ ਹਿਸਾਬ।
ਉਹ ਜਿਹੜਾ ਤੈਨੂੰ ਮੈਂ ਕੰਮ ਕਹਿੰਦਾ, ਉਹ ਨਹੀਂ ਕਰਦਾ ਤੂੰ?
ਹਾਂ, ਕਰਦੇ ਇੱਕ ਵਾਰ।
ਪਾ ਸੱਬਲ ਤੂੰ, ਇਹ ਤੇ ਟੁੱਟਿਆ ਵਾ ਇਹ। ਸੱਬਲ ਪਾ, ਨਿਕਲਿਆ ਹੋਣੀ ਬਾਹਰ। ਕਾਹਨੂੰ ਜ਼ੋਰ ਮਾਰਿਆ, ਹੁਣ ਤਾਂ ਠੰਡ ਵੀ ਨਹੀਂ ਵੀ ਜਿਹੜੇ ਕਣਕਾਂ ਗਰਮੀ ਤੇ ਆਉਂਗਾ ਤੂੰ।
ਜ਼ੋਰ ਮਾਰ ਕੇ ਦੇਖਿਆ, ਫਸ ਗਿਆ।
ਪਾ ਲਾ, ਪਾ ਲਾ, ਸੱਬਲ ਪਾ ਲਾ, ਨਾ ਕਰ ਇੰਨਾ ਗੁੱਸਾ। ਇਹਦਾ ਸਲੇਪ ਬਾਹਰ ਆਉਣੀ ਹੈ, ਤੇਰਾ ਕੰਮ ਨਿਬੜਦਾ, ਫਿਰ ਰੋੜੇ ਇਕੱਠੇ ਕਰੂੰਗਾ ਇੱਥੇ। ਮਰਾ ਦੇ ਮਾੜਾ ਜ਼ੋਰ।
ਦੋ ਘਣ ਹੋਰ ਸੁੱਟ ਦੇ।
ਇਹਦਾ ਵਿਚਾਰੇ ਦਾ ਕੱਦ ਕਾਠ ਹਿਸਾਬ ਦਾ।
ਕਿਆ ਸੱਬਲ ਇੱਕ ਹੋਰ ਲਿਆ ਚੱਕ ਕੇ।
ਸੱਬਲ ਤੇ ਇੱਕੇ ਬਹੁਤ ਆ, ਤੂੰ ਪੈਰ ਰਖਾ ਇਹਦੇ ਪਾਸੇ ਇੱਕ ਪਾਸੇ ਯਾਰ, ਇੱਕ ਪਾਸੇ ਉਹਨਾਂ ਰੱਖ ਲੈਣਾ ਬਸ, ਦੋ ਜਣੇ ਰੱਖ ਲਓ, ਉਹਨਾਂ ਚੱਕ ਹੋ ਜਾਣਾ। ਹੈਂ?
ਨਹੀਂ। ਆ ਸ਼ੀਸ਼ਾ ਜੁੜਿਆ ਹੋਇਆ ਇਹਨਾਂ ਨਾਲ।
ਨਾ, ਬਹੁਤ ਜ਼ੋਰ ਮਾਰਿਆ ਇੱਕ ਨੇ।
ਇੱਟ ਸਾਫ਼ ਹੀ ਲੈ ਕੋਈ। ਖੜੀ ਕਰ ਇੱਟ।
ਬਾਥਰੂਮ ਆ ਜਾਂਦਾ ਬਾਬਾ ਜੀ। ਅੱਠਾ ਜ਼ੋਰ ਮਾਰ।
ਘਾਣੇ ਪਏ ਇਹਦੇ ਤੇ।
ਚਲੋ, ਹਾਂ, ਹਾਂ। ਮਾਰੀ ਬਾਈ।
ਘਾਣ ਮਾਰ ਮਾੜਾ।
ਬਸ, ਲਾ ਲੱਗੀ। ਇੱਟ ਬੜੀ ਰੱਖ ਲਾਂਗੇ ਨਾ।
ਇੱਟ ਨਹੀਂ ਫਿਰ ਸੱਬਲ ਇੱਕ ਹੋਰ ਚਾਹੀਦੀ ਆ, ਤਾਂ ਚੱਕ ਹੋਣਾ।
ਨਹੀਂ, ਨਹੀਂ।
ਇਹਦਾ ਭੰਨ ਕੇ ਨਿਕਲੂ ਯਾਰ।
ਉਹ ਨਿਕਲਣੀ ਨਹੀਂ, ਮੈਂ ਤਿੰਨੇ ਪਾਸੇ ਕਰ ਦੇਣੇ, ਮੈਂ ਇਕੱਲੇ ਨੇ ਕੱਢ ਦੇਣੀ ਹੈ। ਹੈਂ, ਦੇਖ ਲਓ ਫਿਰ।
ਨਾ ਜੀ, ਇਦਾਂ ਬੰਦ ਕਰਕੇ ਫਿਰ ਦੇਖਿਓ।
ਹਾਂ, ਮੈਂ ਕਰਦਾ, ਦੇਖਦਾ, ਤੇਰਾ ਤਜਰਬਾ ਵੀ ਦੇਖਦਾ। ਲਵਾ ਦੋ, ਲਵਾ ਦੋ ਹੱਥ ਹੁਣ, ਦੱਬੋ ਦੱਬੋ ਹੁਣ ਮਾੜਾ ਜਿਹਾ।
ਕਾਕੇ ਨੇ ਰੋਟੀ ਨਹੀਂ ਖਾਧੀ ਲੱਗਦਾ।
ਆ ਗਈ ਹੁਣ ਤਾਂ।
ਹੈ
ਉਹਨਾਂ ਤੇ
ਨਾ ਲਾਓ, ਟਾਈਟ ਲਾ ਲਓ।
ਪੂਰੇ ਪਾ ਉੱਪਰ ਨਹੀਂ ਚੱਕਣ, ਥੱਲੇ ਨੂੰ
ਉੱਪਰ ਹੁੰਦਾ, ਹੇਠਾਂ ਤਾਂ ਭਰਤ ਪਿਆ ਵਾ।
ਉਂਗੜਾ ਲੱਗ ਜਿਹੜੇ।
ਹਾਂ, ਐ ਚੱਲਣਾ ਨਾ।
ਚੱਲ ਚੱਲ, ਖਿੱਚ ਖਿੱਚ ਤਾਂ ਸਹੀ।
ਕਾਣ ਮਾਰ ਬਾਈ ਦੋ ਚਾਰ ਉਹਦੇ।
ਲੈ।
ਪਾਣੀ ਦੇ ਥੋੜਾ ਕਰ ਲਓ।
ਆਣ ਦੇ ਹਜੇ ਤਾਂ ਆਣ ਦੇ।
ਉਹ ਲੱਗ ਗਿਆ ਸਰੇ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਨਿਕਲ। ਹੁਣ ਬਾਹਰੋਂ ਮਾਰ ਆਪਣੇ ਕੋਲੋਂ ਪਹਿਲਾਂ। ਹਾਂ, ਇਹਨੂੰ ਹਿਲਾ। ਚੱਲ ਹੁਣ ਬਾਹਰੋਂ ਆ ਜਾ। ਉਹ ਸਾਲਾ ਤੂੰ ਤਾਂ ਪੜ੍ਹਤੀ, ਮੈਂ ਪੜੂੰਗਾ ਕਿੱਦਾਂ?
नहीं नहीं, सही नहीं, कहाँ लगा के
ਹੱਥ ਲਾ ਕੇ ਰੱਖ ਯਾਰ, ਪੈਰ ਲਾ ਲੈ ਚਾਹੇ, ਜੇ ਹੱਥ 'ਚ ਉਹ ਹੁੰਦੀ ਹੈ।
ਅੱਛਾ, ਅੰਦਰ ਨਹੀਂ ਵੜਨੀ ਚਾਹੀਦੀ ਉਹ। ਠੀਕ ਆ, ਠੀਕ ਆ, ਬਾਹਰ ਨਹੀਂ ਨਿਕਲਣੀ ਚਾਹੀਦੀ।
ਹਾਂ, ਬਾਹਰ ਨੂੰ ਨਾ ਆਵੇ।
ਹਾਂ, ਹੁਣ ਆ ਗਿਆ।
छोड़ दो, छोड़ दो, छोड़ दो, जान दो, जान दो, पूरा जान दो।
ਛੱਡਤੀ। ਦੂਜੀ। ਹਾਂ, ਤਾਂ ਕਰੀ ਜਾ। ਆ ਗਈ।
बस छोड़ दो।
ਹਾਂ, ਹੁਣ ਇੱਥੇ ਹੱਥ ਰੱਖ ਲਿਆ।
ਹਾਂ, ਦੂਈ ਪਲਾ ਲੈ ਤਾਂ।
उस पर हाथ रखो अभी। एक जॉइंटर लेके आओ।
ਹੂੰ। ਆ ਦਿੱਤਾ ਤੇ ਹੈ।
जॉइंटर सीधा वाला।
ਛੋਟੀ ਪੈ ਗਈ। ਛੋਟੀ ਕਿਉਂ ਪੈਣੀ ਆ?
ये पता।
ਨਹੀਂ, ਹੁਣ ਦੋਹੇ ਪਾਈਪਾਂ 'ਚ ਨੂੰ ਪਾਣੀ ਪਾਇਆ ਕਰੂੰਗਾ, ਇੱਕ 'ਚ ਨੂੰ ਨਿਕਲਿਆ ਕਰੂਗਾ?
एक से पाइप पड़ेगा, एक चेक कर दिया जाता है कि ब्लॉक ना हो पाइप के अंदर, इसलिए चेक किया जाता है।
ਹਾਂ। ਲੋ ਬਾਈ, ਜਿਹੜੇ ਬਾਈ ਕਹਿੰਦੇ ਨਾ ਇਹਦੇ ਵਿੱਚ ਛੇਕ ਆਪਾਂ ਕਰਦੇ ਚੈੱਕ, ਮਾੜਾ ਜਿਹਾ ਮੈਂ ਲਿਆਂਦਾ ਪੰਪ ਆਹ ਮੇਰੇ ਕੋਲ ਟੋਟਾ ਦਾ, ਕਰਿਓ ਜੀ ਮਾੜਾ ਚੈੱਕ, ਦਿਖਾਇਓ ਕਰਕੇ।
ਇਹ ਚੱਲਣੀ ਕਿੱਦਾਂ ਜੀ?
ਉਹ ਇੱਧਰ ਤੇ ਬਟਨ ਹੈ ਜੀ।
ਅੱਛਾ,
ਹਾਂ, ਇਹ ਦੋ ਬਟਨ ਉੱਪਰੋਂ ਚੱਕਦੇ ਤਾਂ ਸਪੀਡ ਕੇ ਚੱਲੂਗੀ, ਉਹਨੂੰ ਗੋਲ ਨੂੰ ਘੁਮਾ ਦਿਓ ਤਾਂ ਹਿਸਾਬ ਕੇ ਚੱਲੂਗਾ।
ਚਲੋ। ਇਹ ਵਾਲਾ ਬਟਨ?
ਹਾਂਜੀ, ਦੋਨੇ ਚੱਕ ਦੋ ਉੱਪਰ ਨੂੰ।
ये देखो।
ਅੱਛਾ ਅੱਛਾ, ਆਹ ਪੈਂਦਾ ਜੀ ਫੁਆਰਾ, ਠੀਕ ਹੈ। ਬਰੀਕ ਬਰੀਕ ਛੇਕ ਹੈ ਜ਼ਿਆਦਾ। ਹਾਂ, ਵਾਕਈ ਹੈ, ਵਾਕਈ ਠੀਕ ਹੈ। ਪ੍ਰੈਸ਼ਰ ਕਾ ਨਿਕਲਣਾ ਹੈ ਨਾ।
हाँ, प्रेशर।
ਹਾਂ, ਉਹ ਮੋਟਰ ਲੱਗਣੀ ਹੈ ਜੀ, ਜਦੋਂ ਵੀ ਤੁਸੀਂ ਉਹ ਕੈਮੀਕਲ ਪਾਉਂਗੇ ਨਾ, ਉਦੋਂ ਮੋਟਰ ਲੱਗਣੀ ਹੈ, ਇੱਕ ਇਸ ਪੁਆਇੰਟ ਤੇ ਲੱਗਣੀ ਹੈ।
ਹਾਂ, ਹਾਂ। ਠੀਕ ਹੈ।
ਫਿਰ ਇਸ ਤੋਂ ਬਾਅਦ ਉਸ ਪੁਆਇੰਟ ਤੇ ਲੱਗ ਜਾਣੀ ਹੈ।
ਸਮਝ ਗਿਆ, ਸਮਝ ਗਿਆ। ਮੈਂ ਉਹੀ ਚੈੱਕ ਕਰਿਆ, ਮੈਨੂੰ ਲੱਗਦਾ ਨਹੀਂ ਤੇ ਵੀ ਜਿੱਕਣਾ ਤੁਸੀਂ ਕਹਿੰਦੇ ਨਾ।
उधर ना एक काम करो, एक पाइप डालो उधर बाहर से।
ਅੱਛਾ।
निकाल के।
ਠੀਕ ਹੈ।
उधर चला के देखो, एक पॉइंट उठा दो।
ਆਹੋ, ਆਹ ਚੀਜ਼ ਵਧੀਆ ਦੱਸੀ।
ਆਹ ਬਾਈ, ਪੁਆਇੰਟ ਇਹਨਾਂ ਨੇ ਦੋ ਬਾਹਰ ਕੱਢੇ ਵੇ ਉਰੇ ਦੇ।
उठा दो बस।
ਇੱਕ ਚ ਨੂੰ ਪਾਣੀ ਆਊਗਾ, ਇੱਕ ਚ ਦੇ ਹੋਊਗਾ। ਠੀਕ ਹੈ, ਉਧਰ ਨੂੰ ਪੁਆਇੰਟ। ਹਾਂਜੀ ਹਾਂਜੀ, ਚਲਾਓ। ਲੋ ਬਾਈ, ਹੁਣ ਕਮਰੇ ਚੈੱਕ ਲੱਗੇ ਕਰਨ ਸੀ। ਦੋ ਚੱਕ ਦਿਓ ਸੁੱਚਾਂ।
ਚੱਕਤੀਆਂ ਜੀ।
ਮੈਂ ਚੱਲ ਪਿਆ ਫਿਰ।
देखो, टपकना चालू हो गया।
ਇੱਧਰ ਨੂੰ ਆਉਣਾ ਪਾਣੀ।
टपकना चालू हो गया।
ਹਾਂ, ਆ ਲੱਗ ਗਿਆ ਇੰਨੇ ਕਣ ਪਾਣੀ ਥੋੜਾ ਥੋੜਾ, ਯਾਨੀ ਹਲੇ ਘੁੰਮ ਰਿਹਾ, ਸਾਰੀ ਸਪਲਾਈ ਜਾ ਰਹੀ ਹੈ। ਜਾਂ ਸਾਰੀ ਉਹ ਹੋ ਜਾਣੀ ਨਾ ਬੰਦ, ਫਿਰ ਨਿਕਲੂਗਾ ਪਾਣੀ। ਆਹ ਦੇਖੋ, ਇੱਧਰ ਵੀ ਲੱਗੇ ਨਿਕਲਣ। ਘੁੰਮ ਗਿਆ, ਘੁੰਮ ਗਿਆ ਸਾਰੇ।
ਛੋਟਾ ਹੈ ਨਾ, ਉਹ ਪੰਪ ਆਪਣਾ ਛੋਟਾ ਹੈ ਜੀ।
ਹਾਂਜੀ ਹਾਂਜੀ ਹਾਂਜੀ।
निकल गया ना?
ਹਾਂ, ਨਿਕਲਿਆ ਸਾਰੇ।
एक दाब के रखो, दाब के रखो। दाब के निकल गया ना।
ਅੱਛਾ।
दाब के रखो।
ਲੱਗ ਗਏ, ਲੱਗ ਗਏ, ਸਾਰੇ ਘੁੰਮ ਗਿਆ। ਇੱਧਰ ਵੀ ਬਾਥਰੂਮਾਂ 'ਚ ਵੀ ਚੱਲ ਪਿਆ। ਆ ਲੱਗ ਗਿਆ ਪ੍ਰੈਸ਼ਰ ਪੈਣ ਇੱਕ ਦਾ।
देखो, एक बार मारा है, देखो, ये मारा।
ਹਾਂ, ਆ ਲੱਗੇ ਵੱਜਣ ਲੱਗ ਦੇਖਦਾ।
ਐਸੇ ਮਾਰੇਗਾ।
ਹਾਂ।
अरे मारा।
ਇਹ ਵੱਜਦੇ ਹੀ ਫੁਆਰੇ।
ਕਰਦਾ ਜੀ ਬੰਦ?
ਕਰ ਦੋ ਜੀ, ਕਰ ਦੋ ਬੰਦ। ਪਾਸ ਹੈ, ਪਾਸ ਹੈ ਜੀ, ਪਾਸ ਹੈ ਕੰਮ ਇਹ। ਬਹੁਤ ਛੇਕ ਹੈ ਵਿੱਚ ਇਹਦੇ ਵੀ, ਬਰੀਕ ਬਰੀਕ, ਅੰਤ ਨਹੀਂ ਆ, ਜਿੰਨਾ ਵੀ ਪਾਣੀ ਸਿੰਮਿਆ ਸਾਰੇ ਛੇਕ ਇਹ।
ਇਹ ਕਹਿ ਲਓ ਜਿੱਦਾਂ ਆਪਣਾ ਜਾਲੀ ਵਾਲਾ ਕੱਪੜਾ ਨਹੀਂ ਹੁੰਦਾ?
ਬਸ ਬਸ, ਉਹੀ ਚੀਜ਼ ਹੈ।
ਬਸ ਉਹ ਚੀਜ਼ ਹੈ।
ਉਹੀ ਚੀਜ਼ ਹੈ, ਦੇਖਣ ਨੂੰ ਨਹੀਂ ਤਾਂ ਲੱਗਦਾ। ਮੈਂ ਤਾਂ ਹੀ ਪੰਪ ਚੱਕ ਕੇ ਲਿਆ, ਮੈਂ ਕਿਹਾ ਪਹਿਲਾਂ ਚੈੱਕ ਕਰਾਂ। ਤੁਸੀਂ ਮੈਨੂੰ ਦਿੱਤਾ ਟੋਟਾ ਵੀ, ਇਹਨੇ ਕੋਈ ਚੈੱਕ ਕਰ ਲਿਓ। ਮੈਂ ਕਿਹਾ ਪੰਪ ਦਾ ਸਾਰਾ ਕੁਝ ਪਤਾ ਲੱਗ ਜੂ, ਪੰਪ ਦਾ ਪ੍ਰੈਸ਼ਰ ਹੈ।
ਉਹ ਤਾਂ ਨਹੀਂ ਉਧਰ ਸ਼ੋ ਹੋਣਾ ਦਾ, ਕਿਉਂਕਿ ਉਹ ਆਪਣਾ ਹਾਲ ਵੀ ਆ, ਨਾਲ ਸਾਰਾ ਐਡਜਸਟਮੈਂਟ ਹੈ ਸਾਰੀ।
ਉਹ ਹਾਲ ਬੜਾ ਤਾ। ਹਾਂਜੀ, ਹਾਂਜੀ। ਹਾਂ, ਨਹੀਂ, ਆਹ ਠੀਕ ਹੈ।
ਬਾਥਰੂਮ ਵੀ ਆਪਣਾ ਇਹਦੇ ਨਾਲ ਅਟੈਚ ਹੈ।
ਹਾਂ, ਆਹ ਛੋਟਾ ਦਾ ਇਹਦੇ ਕਰਕੇ ਪਤਾ ਲੱਗ ਗਿਆ ਬਾਈ ਵੀ ਠੀਕ ਹੈ। ਬਾਕੀ ਜਿਹੜੀ ਗੱਲ ਦੱਸੀ ਉਹੀ ਕੁਛ ਹੈ। ਆਹ ਦੇਖੋ ਪਾਣੀ ਕਿਹੜੇ ਹਿਸਾਬ ਨਾਲ ਹੈ। ਸਾਰੇ ਪਾਈਪ ਨੂੰ ਇੱਕਣੇ ਨੇ ਘੁੰਮਣਾ, ਵਿੱਚ ਘੁੰਮਣਾ।
ਲੋ ਬਾਈ, ਪੈਪ ਵਾਲੇ ਪੈਪ ਪਾ ਕੇ ਨਿਬੇੜ ਕੇ ਕੰਮ, ਢੱਕ ਕੇ ਮਿੱਟੀ ਪਾ ਕੇ ਵੀ ਚੈੱਕ ਆਪਾਂ ਨੂੰ ਕਰਾ ਕੇ ਆਪਾਂ ਤੁਹਾਨੂੰ ਦਿਖਾਇਆ ਪਾਣੀ ਚੱਲਦਾ ਐਨ ਸੈੱਟ ਵੀ। ਚਲੋ ਇਹ ਕੰਮ ਵੀ ਨਿਬੜੇਗਾ। ਬਾਕੀ ਆ ਜਿਹੜੇ ਪੀਓਪੀ ਕਰਕੇ ਗਏ ਤੇ ਬੰਦੇ, ਇਹ ਵੀ ਅੱਜ ਆਏ ਤੇ ਮਿਲਣ ਵਾਸਤੇ, ਮਿਣ ਕੇ ਲੈ ਗਏ ਸਾਰੇ ਕਮਰਿਆਂ ਦੀ ਜਿਹੜੀ ਪੀਓਪੀ ਹੋਈ ਹੈ ਵਿੱਚੇ ਸਾਰਾ ਕੁਛ ਉਹਨਾਂ ਦਾ ਆਪਣਾ ਹੀ ਖਰਚਾ ਤਾਂ ਉਹਨਾਂ ਦਾ। ਜਿਹੜੇ ਉੱਪਰ ਚੈਨਰ ਚੂਨਰ ਜੇ ਪਏ ਆ, ਆਪ ਪੀਓਪੀ ਲਿਆਂਦੀ ਹੈ, ਕਰਾਈ ਵਿੱਚ ਆਹ ਸਾਰਾ ਕੁਛ। ਇਹਦਾ ਰੇਟ ਬਣਾਇਆ ਉਹਨਾਂ ਨੇ 1,26,000 ਠੇਕਾ ਵੀ ਸਾਰਾ ਕੁਛ ਵਿੱਚੇ ਉਹਨਾਂ ਦਾ ਇਹਦੇ। ਜਿਹੜੀ ਉੱਪਰ ਜਾਲ ਜੇ ਪਾਏ ਹੋਏ ਆਪਾਂ ਤੁਹਾਨੂੰ ਦਿਖਾਏ ਆ, ਜਾਲੀ ਵਿੱਚੇ, ਵਿੱਚੇ ਪੀਓਪੀ, ਵਿੱਚੇ ਕਰਾਈ, ਸਾਰਾ ਕੁਛ ਉਹਨਾਂ ਦਾ ਤਾਂ 1,26,000 ਦਾ ਠੇਕਾ ਦਾ ਇਹ। ਬਾਕੀ ਇਹਨਾਂ ਦਾ ਦੇਖਦੇ ਹਾਂ ਕਿੰਨਾ ਕੁ ਬਣਦਾ। ਜਿਹੜੇ ਆ ਪੈਪ ਆ ਗਏ ਆ। ਬਾਕੀ ਚੱਲਦਾ ਉੱਪਰ ਕੰਮ ਮਾਰੋ ਮਾਰ ਐਨ। ਹਾਂ, ਦਮ ਤਾਂ ਨੀ ਟੁੱਟਿਆ?
ਹਾਂ ਜੀ, ਹਾਂ।
ਹੈਂ?
ਹਾਂ ਜੀ।
ਟੁੱਟ ਗਿਆ? ਹਾਂ, ਇਹ ਤਾਂ ਦੁਖਣੇ ਆ ਬਹੁਤ। ਆਓਗੇ, ਟਾਈਮ ਘੰਟਾ ਰਹਿ ਗਿਆ ਬਸ ਇੱਕ। 4:30 ਹੋ ਗਏ। ਮੈਂ ਖਿੱਚ ਦੋ, ਖਿੱਚ ਦੋ ਕੰਮ ਨੂੰ। ਉਹਦਾ ਟੋਏ ਵਾਲਾ ਲੱਗਿਆ ਹੋਇਆ ਟੋਆ ਪੱਟਣ, ਚਿੰਬੜਿਆ ਹੋਇਆ। ਉਹਦਾ ਵੀ 4000 ਦਾ ਠੇਕਾ ਦਿੱਤਾ ਹੋਇਆ ਆਪਾਂ ਨੇ, 6.5 ਫੁੱਟ ਡੂੰਘਾ।
ਲੈ ਜੀ ਮਾਸਟਰ ਆ ਗਿਆ। ਮਾਸਟਰ।
ਕੱਢ ਜਾ ਜੌਹਰ ਦਿਖਾ ਦਿੰਦੇ ਮੁੰਡਿਆਂ ਦੇ।
ਹੋਰ ਹੁਣ
ਤੇਰਾ ਟੋਏ ਵਾਲਾ ਬੰਦਾ ਲੰਘ ਗਿਆ।
ਮੈਂ ਤੇਰੇ ਨਾਲ ਸਾਂਝਾ ਕੰਮ ਕਰੀਏ।
ਮੈਂ ਦੇਖਦਾ ਨਹੀਂ ਟੋਏ ਵਾਲਾ ਕਿਤੇ ਭੱਜੇਗਾ ਛੱਡ ਕੇ।
ਮੈਂ ਤੈਨੂੰ ਅੱਧਾ ਤੇ ਉਰ ਗਿਆ ਵੀ ਆ।
ਮੈਂ ਇਹ ਗੱਲ ਤਾਂ ਮੰਨਿਆ ਹੀ ਨਹੀਂ ਹੈਗਾ। ਮੈਂ ਤਾਂ ਹੁਣ ਨੂੰ ਵਿਹਲਾ ਕਰਕੇ ਤੋਰ ਦੇਣਾ ਤਾਂ ਉਹ। ਸਮਝਿਆ? ਮੈਂ ਫਿਰ ਕਹੀਗਾ ਥੋੜ੍ਹਾ, ਮੈਂ ਟਰੈਕਟਰ ਲਿਆਉਣ ਦਾ ਕੱਢ ਕੇ। ਹਾਂ, ਸਲੇਪਾਂ ਸਲੂਪਾਂ ਜਿਹੀਆਂ ਖਿੱਚ ਕੇ ਅਸੀਂ ਪਾਸੇ ਕਰ ਦੇਣੇ ਆ ਜਦੇ। ਮੈਂ ਹੁਣ ਵੀ ਲੈਂਟਰ ਵੀ ਛੱਡੂਗੇ ਕੰਧ ਨੂੰ ਸਿਰੇ।
ਕੱਲ੍ਹ ਨੂੰ ਦਾ ਫਾਈਨਲ ਆ।
ਅੱਛਾ।
ਉੱਤੇ ਉਹ ਹੇਠਾਂ ਉਹ ਸੱਦਿਆ ਤੋੜ ਲਾਣਾ।
ਠੀਕ ਹੈ। ਲੈਂਟਰ ਨਹੀਂ ਪਾਉਣਾ ਪਹਿਲਾਂ?
ਲੈਂਟਰ ਪਲੇਟਾਂ ਵੀ ਟਾਈਮ ਲੱਗਣਾ।
ਹਾਂ, ਉਹਨਾਂ ਨੂੰ ਟਾਈਮ ਲੱਗਣਾ।
ਵੀ ਆਉਣਾ।
ਉਹੀ ਆਉਂਗੇ ਗੱਡੀਆਂ ਫਿਰ?
ਉਹੀ ਗੱਡੀਆਂ।
ਠੀਕ ਹੈ। ਕਿਆ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਕਾਇਮ ਹੈ?
ਹਾਂਜੀ, ਹਾਂਜੀ।
ਇਹ ਬਾਈ ਮੁੰਡੇ ਭੌਲ ਦੇ ਆ।
ਹਾਂਜੀ।
ਕੋਈ ਨਹੀਂ, ਆਪਾਂ ਇਹਨਾਂ ਦੀ ਬਾਈ ਪ੍ਰਮੋਸ਼ਨ ਕਰਨੀ ਆ, ਦੱਸਾਂਗੇ ਜਿੱਦਣ ਆਪਣੇ ਅੜਕੇ ਆ ਗਏ।
ਕੋਈ ਨਹੀਂ, ਦੱਸ ਦਿਓ।
ਹਾਂ, ਵੀ ਇਹ ਆਪਣੇ ਦੀ ਵੀਡੀਓ 'ਚ ਇੱਕ ਵਾਰ ਆਪਾਂ ਦੱਸਿਆ ਵੀ ਤਾਂ ਬਾਈ ਦਾ। ਵੀ ਕੋਈ ਨਾ, ਆਪਾਂ ਵੀ ਬਾਈ ਕਰਾਂਗੇ।
ਠੀਕ ਹੈ ਜੀ।
ਹਾਂ, ਦੱਸ।
ਆਹ ਡੋਰ ਜੀ ਮੰਗਵਾਉਣੀ ਆ ਪੱਕੀ।
ਪੱਕੀ ਡੋਰ? ਤੂੰ ਮੈਨੂੰ ਦੱਸ ਦਿੰਦਾ, ਮੈਂ ਗੇਟ ਇਕੱਠੀ ਗੇਰ ਕਰਕੇ ਗਿਆ, ਪਤੰਗ ਵਾਲੀ ਪੱਕੀ ਹੁੰਦੀ ਹੈ। ਉਹ ਖਾਸੀ ਪਤੰਗ ਦੀ ਡੋਰ ਦੀ ਉੱਥੇ ਮੈਂ ਇਕੱਠੀ ਕਰਕੇ ਗੇਰ ਕੇ ਆਇਆ। ਹੁਣ ਕੋਈ ਹੋਰ ਚਾਹੀਦੀ ਕੋਈ?
ਪੱਕੀ ਚਾਹੀਦੀ।
ਪੱਕੀ ਉਹ ਆ, ਉਹ ਤਾਂ ਟੁੱਟਦੀ ਨਹੀਂ ਹੱਥ 'ਚ ਗੱਲ।
ਤੁਹਾਡੇ ਕੋਲ ਤਾਂ ਆਉਂਦੀਆਂ ਰਹਿੰਦੀਆਂ।
<laughs> ਲੈ, ਕਹਿੰਦਾ ਤੁਹਾਡੇ ਕੋਲ ਤਾਂ ਆਉਂਦੇ ਨੇ ਨਾ।
ਸਾਡੇ ਕੋਲ ਤਾਂ ਕਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਲੋ ਜੀ, ਪਹੁੰਚੇ ਸੂਏ ਪਾਰ ਖੇਤਾਂ 'ਚ। ਬਾਕੀ ਦੇਖੋ ਜੀ, ਜੌਆਂ ਦਾ ਜੰਮ ਪੂਰਾ ਸਹੀ ਆਪਣੇ। ਆਹ ਕਣਕ ਆਪਣੀ ਸਾਰਿਆਂ ਤੋਂ ਲੇਟ ਆ ਜਿਹੜੀ, ਦੂਈ ਕਣਕ ਨਾਲ ਤੇ 20 ਦਿਨ ਦਾ ਫਰਕ ਹੈ। ਹਲੇ ਇਹ ਤਿੱਖੜਦੀ ਹੈ ਥੱਲੇ ਤੇ। ਹੋਈਆਂ ਕਣਕ ਆਪਣੀਆਂ ਇਹਦੇ ਨਾਲ ਦੀਆਂ ਸਾਰੀਆਂ ਖੜੀਆਂ। ਬਾਕੀ ਜਿਹੜੇ ਆਪਾਂ ਨੂੰ ਉਹ ਬੂਟੇ ਤੁਹਾਨੂੰ ਦਿਖਾਏ ਤੇ ਉਹਨਾਂ ਬੂਟਿਆਂ ਦਾ ਵੀ ਹੋ ਗਈ ਸੌਦਾ ਵੀ 1.5 ਕਿੱਲਾ ਬੂਟਿਆਂ ਦਾ ਉਹ, ਯਾਨੀ ਬੂਟੇ ਚੱਲ ਪਏ ਪੰਜਵੇਂ ਸਾਲ 'ਚ। ਨਹੀਂ ਪੰਜਵਾਂ, ਹਾਂ, 4 ਸਾਲ ਦੇ ਹੋ ਗਏ, ਪੰਜਵਾਂ ਹੁਣ ਲੱਗਣਾ ਉਹਨਾਂ ਨੂੰ। ਉਹ ਵਿਕ ਗਏ ਆਪਣੇ 11.5 ਲੱਖ ਦੇ 1.5 ਕਿੱਲੇ ਦੇ ਬੂਟੇ। ਵੀ ਤਕਰੀਬਨ ਸਾਡੇ ਹੁਣ ਖਿੱਚਿਆ ਵੇ ਕੰਮ ਇੱਧਰ, ਜਿਹੜੇ ਬੂਟੇ 4 ਸਾਲ ਦੇ ਹੋ ਗਏ ਵਿਕ ਰਹੇ ਆ ਉਹ। ਇੱਕ ਬੱਦਲ ਹੁਣ ਹੋਰ ਵੀ ਜ਼ਿਆਦਾ ਗਾੜਾ ਹੋਇਆ ਵਾ, ਹਵਾ ਹਲੇ ਵੀ ਚੱਲਦੀ ਹੈ। ਦੇਖੋ ਸ਼ਾਇਦ ਮੀਂਹ ਪੈ ਜਾਵੇ ਸ਼ਾਮ ਤੱਕ, ਇਹ ਪਤਾ ਕੁਛ ਨਹੀਂ ਹੈਗਾ। ਅੱਜ ਰਾਤ ਰੂਤ ਨੂੰ ਲੱਗਦਾ ਹੈਗਾ ਦੇਖਣਾ, ਹੁਣ ਆ ਬੱਦਲ ਜ਼ਿਆਦਾ ਹੀ ਗਾੜਾ ਹੁੰਦਾ ਜਾਂਦਾ ਇੱਧਰ ਨੂੰ। ਇਹ ਨਹੀਂ ਪਤਾ ਵੀ ਹੁਣ ਧੁੰਦ ਹੈ ਕਿ ਬੱਦਲ ਹੈ, ਇਹ ਹੁਣ ਸ਼ਾਮ ਨੂੰ ਰਾਤ ਨੂੰ ਦਿਨ ਲੰਘੇ ਤੇ ਪਤਾ ਲੱਗੂਗਾ। ਬਾਕੀ ਸਰੋਂ ਕਿੰਨੀ ਮਾਰਦੇ ਕਿਹੜਾ, ਇੱਧਰ ਵੀ 3 ਦਿਨ ਹੋ ਗਿਆ ਇਹਨੂੰ ਆਏ ਨਹੀਂ ਹੈਗੇ। ਕੱਲ ਨੂੰ ਦੇਖਦੇ ਜੀ, ਸ਼ਾਇਦ ਕੱਲ ਨੂੰ ਲੁਧਿਆਣੇ ਕਿ ਨਹੀਂ ਦਾ ਗੇੜਾ ਵੱਜੇ ਵੀ ਸਲਾਹ ਹੈਗੀ ਆ। ਬਾਕੀ ਕੱਲ ਨੂੰ ਜਾਏ ਤੇ ਪਤਾ ਲੱਗੂਗਾ ਮੌਸਮ ਦੇ ਹਿਸਾਬ ਕਲਾ ਬਾਕੀ ਸਾਰੇ ਹੀ। ਜੇ ਵਿੱਚ ਰਾਏ ਦੇ ਡੱਕੇ ਖੜੇ ਜੇ ਕਢਾਉਣਾ ਖੜੇ ਆ, ਦੇਖਦੇ ਹਲੇ ਥੋੜੀ ਜਿਹੀ ਹੋਰ ਵੱਧ ਕੇ ਜਾਂ ਫਿਰ ਵੱਢ ਦਾਂਗੇ ਵਿੱਚ ਤੇ, ਨਹੀਂ ਫਿਰ ਛੱਡ ਦਾਂਗੇ। ਹੁਣ ਜਿਹੜੀ ਸਰੋਂ ਆ ਲੱਗ ਗਈ ਉੱਪਰ ਨੂੰ ਵਧਣ ਜਾ ਪੈ ਗਈ ਹੁਣ। ਹੁਣ ਇਹਨੂੰ ਗਿਣਵੇਂ ਦਿਨਾਂ 'ਚ ਫੁੱਲ ਨਿਕਲੇ ਆਉਣੇ ਆ। ਦੇਖੋ ਆਹ ਡੰਡਾ ਜਿਹਾ ਨਾ ਚੱਲ ਪਿਆ ਉੱਪਰ ਨੂੰ, ਆਹ ਲੱਗ ਗਏ ਬਣਨ ਉੱਪਰ ਫੁੱਲ ਜੇ। ਆਹ ਕਣਕ ਬੂਟੇ ਵਾਲੀ ਜੀ ਵਧੀਆ ਇੱਕ ਨੰਬਰ ਖੜੀ ਹੈ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ ਭਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।